ਟਰੈਕਟਰ ਦੇ ਵਿੱਚ ਆਪਾਂ ਪਾਵਰ ਸਟੀਅਰਿੰਗ ਦੀ ਜੌਬ, ਕਲੱਚ ਦੀ ਜੌਬ, ਰਿਵਰਸ ਪੀਟੀਓ ਦੀ ਜੌਬ। ਇਸ ਟਰੈਕਟਰ ਦਾ ਗੇਅਰ ਖੋਲਦੇ ਆ ਤੇ ਗੇਅਰ ਖੋਲ ਕੇ ਰਿਵਰਸ ਪੀਟੀਓ ਕਿੱਦਾਂ ਫਿੱਟ ਕਰਦੇ ਆ ਇਸ ਟਰੈਕਟਰ ਦੇ ਵਿੱਚ, ਤੇ ਉਹ ਸਾਰੀ ਵੀਡੀਓ ਤੁਹਾਨੂੰ ਦਿਖਾਵਾਂ।
ਆਪਾਂ ਆਹ ਸ਼ਾਫਟ ਫਿੱਟ ਕਰਕੇ ਵਿੱਚ ਤੇ ਇਹਦੇ ਸੁਰਾਖ ਵਗੈਰਾ ਮਾਰਦੇ ਆ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT BARGARI ਤੇ। ਸੋ ਅੱਜ ਗੱਲਬਾਤ ਕਰਦੇ ਹਾਂ ਆਪਾਂ ਜੋ ਸੋਨਾਲੀਕਾ ਟਰੈਕਟਰ ਆਪਣੇ ਕੋਲੇ ਲੁਧਿਆਣੇ ਤੋਂ ਖੁੱਲਿਆ ਵਾ। ਸੋ ਇਸ ਟਰੈਕਟਰ ਦੇ ਵਿੱਚ ਆਪਾਂ ਪਾਵਰ ਸਟੀਅਰਿੰਗ ਦੀ ਜੌਬ, ਕਲੱਚ ਦੀ ਜੌਬ, ਰਿਵਰਸ ਪੀਟੀਓ ਦੀ ਜੌਬ, ਥ੍ਰੀ ਸਪੀਡ ਦੀ ਜੌਬ, ਬਾਕੀ ਬ੍ਰੇਕਾਂ ਵਗੈਰਾ, ਲਿਫਟ ਵਗੈਰਾ ਆਪਾਂ ਹੈਵੀ ਫਿੱਟ ਕਰਨੀ ਆ। ਬਾਕੀ ਇਸ ਟਰੈਕਟਰ ਦੇ ਆਪਾਂ ਜੈਕ ਵਗੈਰਾ ਵੀ ਲਾਵਾਂਗੇ। ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜੇ ਭਰਾ ਨਵੇਂ ਜੁੜੇ ਨੇ ਵੀਡੀਓ ਦੇ ਵਿੱਚ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਤੁਹਾਡੇ ਲਈ ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਾਕੀ ਪਾਵਰ ਸਟੀਅਰਿੰਗ ਦਾ ਹਿੱਸਾ ਵਗੈਰਾ, ਲਿਫਟ ਪੰਪ ਵਗੈਰਾ ਆਪਣਾ ਫਿੱਟ ਹੋ ਚੁੱਕਿਆ ਹੈਗਾ, ਆ ਫਿਟਿੰਗ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਪਾਵਰ ਵਾਲੀਆਂ ਪਾਈਪਾਂ ਦੇ ਜੈਨੂਅਨ ਤਰੀਕੇ ਵਾਂਗੂ ਹੀ ਲਾਵਾਂਗੇ। ਬਾਕੀ ਪਹਿਲਾਂ ਵਾਲੀ ਵੀਡੀਓ 'ਚ ਤੁਸੀਂ ਟੈਂਕੀ ਫਿਟਿੰਗ ਦੀ ਵੀਡੀਓ ਦੇਖ ਚੁੱਕੇ ਹੋ, ਦੇਖ ਚੁੱਕੇ ਹੋ ਕਿੱਥੇ ਲਾਈ ਆਪਾਂ ਟੈਂਕੀ। ਅੱਜ ਆਪਾਂ ਇਸ ਟਰੈਕਟਰ ਦਾ ਗੇਅਰ ਖੋਲਦੇ ਹਾਂ ਤੇ ਗੇਅਰ ਖੋਲ ਕੇ ਤੁਹਾਨੂੰ ਰਿਵਰਸ ਪੀਟੀਓ ਕਿੱਦਾਂ ਫਿੱਟ ਕਰਦੇ ਆ ਇਸ ਟਰੈਕਟਰ ਦੇ ਵਿੱਚ, ਤੇ ਉਹ ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ। ਅੱਜ ਦੇ ਪਾਰਟ ਦੇ ਵਿੱਚ ਸਾਰਾ ਆਪਾਂ ਪਾਰਟਸ ਇਹਦਾ ਵਾਸ਼ ਕਰਾਂਗੇ। ਬਾਕੀ ਕਲੱਚ ਕਲੁੱਚ ਦੀ ਫਿਟਿੰਗ ਤੁਹਾਨੂੰ ਦਿਖਾਵਾਂਗੇ ਇਸ ਪਾਰਟ ਦੇ ਵਿੱਚ। ਬਾਕੀ ਤਿੰਨ ਨੰਬਰ ਪਾਰਟ ਦੇ ਵਿੱਚ ਤੁਹਾਨੂੰ ਇਸ ਦੀ ਰਿਵਰਸ ਪੀਟੀਓ ਫਿਟਿੰਗ ਦੀ ਡਿਟੇਲ ਦਿਆਂਗੇ ਵੀ ਕਿੱਦਾਂ ਕਿੱਦਾਂ ਆਪਾਂ ਰਿਵਰਸ ਪੀਟੀਓ ਫਿਟਿੰਗ ਕਰਦੇ ਹਾਂ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਤੇ ਖੋਲਦੇ ਹਾਂ ਆਪਾਂ ਜਲਦੀ ਜਲਦੀ ਇਸ ਟਰੈਕਟਰ ਦਾ ਗੇਅਰ। ਬਾਕੀ ਆਪਣਾ ਨੌ ਸੌ ਤਰੇਹਠ ਹੋ ਰਿਹਾ ਸਵਰਾਜ। ਬਾਕੀ ਇੱਕ ਟਰੈਕਟਰ ਹੋਰ ਆਪਣੇ ਕੋਲੇ ਨੌ ਸੌ ਸੱਠ ਨੌ ਸੌ ਤਰੇਹਠ ਹੋਣ ਵਾਸਤੇ ਆਇਆ ਵਾ। ਬਾਕੀ ਕੱਲ੍ਹ ਨੂੰ ਇੱਕ ਫੋਰ ਟਰੈਕਟਰ ਦਾ ਇੰਜਨ ਕਰਾਂਗੇ ਆਪਾਂ, ਉਹ ਆਊਗਾ। ਬਾਕੀ ਅਰਜਨ ਵਗੈਰਾ ਆਪਣੇ ਕੋਲੇ ਕੰਮ ਹੋਣ ਵਾਸਤੇ ਆਏ ਨੇ। ਬਾਕੀ ਨਾੜ ਗਿਆਰਾਂ ਇੱਕ ਖੋਲਣਾ ਆਪਾਂ ਇੰਜਨ ਵਾਲਾ, ਦੋ ਨਾੜ ਗਿਆਰਾਂ ਖੋਲਣੇ ਨੇ ਇੰਜਨ ਓਵਰਹਾਲਿੰਗ ਵਾਲੇ, ਤੇ ਉਹ ਵੀ ਜਲਦੀ ਖੋਲ ਖੋਲ ਰਹੇ ਆ ਆਪਾਂ।
ਹਾਂਜੀ, ਜੋ ਆਪਣਾ ਗੇਅਰ ਵਗੈਰਾ ਦਾ ਸਮਾਨ ਸਾਰਾ ਵਾਸ਼ ਹੋ ਰਿਹਾ ਹੈਗਾ। ਬਾਕੀ ਗੇਅਰ ਦੇ ਆਪਾਂ ਜੋ ਰਿਵਰਸ ਪੀਟੀਓ ਕਰ ਰਹੇ ਆ। ਬਾਕੀ ਆਹ ਸ਼ਾਫਟ ਵਗੈਰਾ ਇਹਦੀ ਫਿੱਟ ਕੀਤੀ ਹੈ ਗਰਾਰੀ, ਆਹ ਰਿਵਰਸ ਪੀਟੀਓ ਲਈ ਗਰਾਰੀ ਵਗੈਰਾ ਫਿੱਟ ਕੀਤੀ ਹੈ। ਤੇ ਹੁਣ ਆਪਾਂ ਆਹ ਸ਼ਾਫਟ ਫਿੱਟ ਕਰਕੇ ਵਿੱਚ ਤੇ ਇਹਦੇ ਸੁਰਾਖ ਵਗੈਰਾ ਮਾਰਦੇ ਆ ਆਪਾਂ ਜੋ ਹਾਊਸਿੰਗ ਲੱਗਣਾ ਆਪਣਾ। ਬਾਕੀ ਪਾਰਟਸ ਇੱਧਰ ਆਪਣਾ ਵਾਸ਼ ਹੋ ਰਿਹਾ ਹੈਗਾ, ਉਹ ਤੁਹਾਨੂੰ ਦਿਖਾ ਦਿੰਨੇ ਆ। ਸਾਰਾ ਵਾਸ਼ ਹੋਈ ਜਾਂਦਾ ਸੋਨਾਲੀਕਾ ਦਾ ਪਾਰਟਸ। ਤੇ ਬਾਕੀ ਦੇਖਦੇ ਆ ਕੋਈ ਕਮੀ ਪੇਸ਼ੀ ਹੋਈ ਪਾਰਟਸ ਦੇ ਵਿੱਚ ਤਾਂ ਆਪਾਂ ਬਦਲਾਂਗੇ। ਤੇ ਅੱਜ ਆਪਾਂ ਇਹਦਾ ਕਲੱਚ ਅਸੈਂਬਲ ਕਰਾਂਗੇ ਤੇ ਬਾਕੀ ਗੇਅਰ ਵਗੈਰਾ ਦੀ ਫਿਟਿੰਗ ਕਰਾਂਗੇ।
ਬਾਕੀ ਜੋ ਆ ਗਰਾਰੀ ਆ, ਗਰਾਰੀ ਨੂੰ ਘੁਮਾਊਗੀ, ਜਿਹਦੇ ਕਾਰਨ ਕਰਕੇ ਆਪਣੀ ਗੇਅਰ ਦੀ ਪਾਵਰ ਆ ਸ਼ਾਫਟ ਨੂੰ ਮਿਲੂਗੀ, ਜਿਹਦੇ ਕਾਰਨ ਕਪਲੀਨ ਵੀ ਇੱਕ ਪਾਵਾਂਗੇ, ਤਾਂ ਹੀ ਇਹ ਰਿਵਰਸ ਪੀਟੀਓ ਆਪਣਾ ਕੰਮ ਕਰਦਾਗਾ। ਬਾਕੀ ਆਪਾਂ ਹਾਊਸਿੰਗ ਵਗੈਰਾ ਫਿਟਿੰਗ ਕਰਦੇ ਆਂ ਤੇ ਬਾਕੀ ਦੇਖਦੇ ਆਂ ਆਪਾਂ ਆਪਣਾ ਸੁਰਾਖ ਸਿੱਧਾ ਹੋਇਆ ਜਾਂ ਨਹੀਂ ਹੋਇਆ। ਐਨ ਓਕੇ ਆ ਸੁਰਾਖ ਆਪਣਾ। ਤੇ ਲਓ ਚੱਕੋ ਜੀ, ਲੱਗ ਗਿਆ ਬੋਲਟ। ਤੇ ਬੋਲਟ ਲਾ ਕੇ ਆਪਣਾ ਰਹਿ ਗਿਆ ਇੱਕ ਸੁਰਾਖ ਮਾਰਨ ਵਾਲਾ। ਇਧਰਲਾ ਸੁਰਾਖ ਵੀ ਦਿਖਾਓ, ਆ ਵੱਜ ਗਿਆ। ਆਹ ਸੁਰਾਖ ਦਿਖਾਓ, ਵੱਜ ਗਿਆ ਵੀ। ਆਹ ਦੇਖ, ਬਾਕੀ ਆਹ ਸੁਰਾਖ ਵੀ ਆਪਾਂ ਮਾਰਦੇ ਆਂ ਤੇ ਆਹ ਸ਼ਾਫਟ ਵੀ ਆਪਣੀ ਫਰੀ ਆ। ਆਹ ਦੇਖੋ, ਇਸ ਤੋਂ ਬਾਅਦ ਆਹ ਸੁਰਾਖ ਮਾਰ ਕੇ ਆਪਾਂ ਮੁੜ ਕੇ ਦੀਆਂ ਡਾਫਲਾਂ ਦੋਨੇ ਫਿੱਟ ਕਰ ਦਿਆਂਗੇ।
ਚਲੋ ਵੀ ਸੱਜਣੋ, ਜੋ ਆਪਣੀ ਪ੍ਰੈਸ਼ਰ ਪਲੇਟ ਆਪਣੀ ਆ ਗਈ ਨਵੀਂ, ਆ ਦੇਖੋ ਇਹ ਖੋਲ ਰਹੇ ਆ ਆਪਾਂ, ਜੋ ਸੋਨਾਲੀਕਾ ਕੰਪਨੀ ਦੀ ਹੈ ਜੈਨੂਨ। ਬਾਕੀ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਇਸ ਟਰੈਕਟਰ ਦੇ ਵਿੱਚ ਕਲੱਚ ਪਹਿਲਾਂ ਦੂਜਾ ਸੀਗਾ। ਆ ਦੇਖੋ, ਤੇਰਾਂ ਹਜ਼ਾਰ ਤੇ ਅੱਠ ਸੌ ਦੋ ਰੁਪਏ ਲਿਸਟ ਹੈ ਇਹਦੀ। ਬਾਕੀ ਪਹਿਲਾਂ ਪ੍ਰੈਸ਼ਰ ਪਲੇਟ ਆਪਣੀ ਆ ਸੀਗੀ, ਆਹ ਵਾਲੀ ਸਪਰਿੰਗਾਂ ਵਾਲੀ, ਕਿਉਂਕਿ ਸੁਪਰ ਸੀਡਰ ਵਗੈਰਾ ਤੇ ਕਲੱਚ ਕਾਮਯਾਬ ਨਹੀਂਗਾ। ਤੇ ਬਾਕੀ ਕੜਾ ਵੀ ਆਪਾਂ ਨਵਾਂ ਪਾ ਰਹੇ ਹਾਂ ਇਸ ਟਰੈਕਟਰ ਦਾ, ਕੜਾ ਆਪਣਾ ਨਵਾਂ ਚੜਾਉਂਦੇ ਹਾਂ ਗਰਮ ਕਰਕੇ। ਵੀਲ ਵੀ ਆਪਾਂ ਦੂਜਾ ਪਾਤਾ ਨਵਾਂ। ਤੇ ਚਲੋ ਇਧਰੋਂ ਆਪਣਾ ਵਾਸ਼ ਹੋ ਚੁੱਕਿਆ ਚੰਗੀ ਤਰ੍ਹਾਂ, ਇਧਰੋਂ ਸਫਾਈ ਕਰਤੀ ਆਪਾਂ, ਮੇਨ ਸੀਲ ਨਵੀਂ ਪਾਵਾਂਗੇ ਆਪਾਂ ਤੇ ਬੈਰਿੰਗ ਵੀ ਆਪਾਂ ਨਵਾਂ ਪਾਵਾਂਗੇ ਕ੍ਰੈਂਕ ਵਾਲਾ। ਚਲੋ ਜੋ ਆਪਣਾ ਕਲੱਚ ਅਸੈਂਬਲੀ ਫਿੱਟ ਹੋ ਚੁੱਕੀ ਆ ਤੇ ਬਾਕੀ ਆ ਜੈਨ ਵਗੈਰਾ ਆਪਾਂ ਲਾ ਕੇ ਤੇ ਇਹਨੂੰ ਕੱਸਦੇ ਨਵਾਂ ਪਲੇਟ। ਤੇ ਬਾਕੀ ਇਧਰ ਹਾਊਸਿੰਗ ਵਗੈਰਾ ਦੀ ਫਿਟਿੰਗ ਹੋ ਚੁੱਕੀ ਆ। ਸੋ ਇਸ ਤੋਂ ਬਾਅਦ ਆਪਾਂ ਗੇਅਰ ਦੀ ਫਿਟਿੰਗ ਕਰਦੇ ਹਾਂ ਇਹਦੀ। ਤੇ ਗੇਅਰ ਦਾ ਬਾਕੀ ਗੇਅਰ ਆਪਣਾ ਖੋਲ ਲਿਆ ਸੀ, ਕਾਊਂਟਰ ਵਗੈਰਾ ਕੱਢ ਲਈ ਸੀ ਆਪਾਂ ਬਾਹਰ, ਕਾਊਂਟਰ ਵਗੈਰਾ ਕੱਢ ਲਈ ਸੀ ਬਾਹਰ ਆਪਾਂ।
ਕਾਊਂਟਰ ਵਗੈਰਾ ਕੱਢ ਕੇ ਬਾਕੀ ਤੁਹਾਨੂੰ ਦੱਸਿਆ ਹੀ ਰਿਵਰਸ ਪੀਟੀ ਵਾਲਾ ਹਾਊਸਿੰਗ ਵਗੈਰਾ ਫਿਟਿੰਗ ਕੀਤੀ ਆਪਾਂ, ਤੇ ਤੁਸੀਂ ਵੀਡੀਓ 'ਚ ਪਹਿਲਾਂ ਦੇਖਿਆ ਹੀ ਆ। ਤੇ ਚਲੋ ਇਸ ਤੋਂ ਬਾਅਦ ਕਰਦੇ ਆਪਾਂ ਇਹਦੀ ਹਾਊਸਿੰਗ ਦੀ ਫਿਟਿੰਗ, ਆ ਸੌਰੀ ਗੇਅਰ ਦੀ ਫਿਟਿੰਗ। ਹਾਊਸਿੰਗ ਦਾ ਫਿੱਟ ਹੋ ਚੁੱਕਿਆ। ਕਿਉਂਕਿ ਸੁੱਚ ਦਾ ਇੱਥੇ ਫੇਸ ਲੱਗਣਾ ਆਪਣਾ, ਤੇ ਫੇਸ ਇਹ ਬਣਾਇਆ ਆਪਾਂ ਇਹਦਾ। ਚੱਲ ਉਹ ਕੱਸ ਕੇ ਦੇਖਦੇ ਆਪਾਂ ਸੁੱਚ, ਕਿਉਂਕਿ ਇਹ ਟਰੈਕਟਰ ਦੇ ਸਾਈਲੋ ਨਿਊਟਰਲ ਸੁੱਚ ਨਹੀਂ ਆਉਂਦੀ ਸੀਗੀ। ਤੇ ਚਲੋ ਲਾਤੀ ਆਪਾਂ ਇਹਦੇ ਸੁੱਚ ਵੀ। ਲਓ ਜੀ, ਬਾਕੀ ਆਪਾਂ ਇਸ ਟਰੈਕਟਰ ਦੇ ਚੌਦਾਂ ਦੇ ਟਾਇਰ ਪਾਉਣੇ ਆ, ਤੇ ਚੌਦਾਂ ਦੇ ਟਾਇਰਾਂ ਲਈ ਫਿਰ ਆਪਾਂ ਨੂੰ ਸ਼ਾਫਟ ਵਗੈਰਾ ਆਹ ਹੋਰ ਫਿੱਟ ਕੀਤੀ ਆਪਾਂ ਇਹਦੇ 'ਚ ਚਾਲ ਦੀ ਸੈਟਿੰਗ ਕਰਨ ਲਈ। ਬਾਕੀ ਇਹਦੇ 'ਚ ਬੈਰਿੰਗ ਵੀ ਆਪਾਂ ਹੈਵੀ ਕਰ ਰਹੇ ਆ, ਤਾਂ ਜੋ ਤੁਹਾਨੂੰ ਕਸਟਮਰ ਨੂੰ ਜੋ ਆਪਣੀ ਗਾਂਹ ਨੂੰ ਦਿੱਕਤ ਨਾ ਆਵੇ ਸ਼ਾਫਟ ਦੇ ਬੈਰਿੰਗ ਬੂਰਿੰਗ ਟੁੱਟਣ ਦੀ, ਕਿਉਂਕਿ ਪਹਿਲਾਂ ਇਸ ਟਰੈਕਟਰ ਦਾ ਸ਼ਾਫਟ ਵਾਲਾ ਬੈਰਿੰਗ ਵੀ ਖਰਾਬ ਹੋਇਆ ਵਾ ਸੀਗਾ, ਕਿਉਂਕਿ ਸੋਨਾਲੀਕਾ ਦੇ ਇੰਜਨ 'ਚ ਜ਼ੋਰ ਜ਼ਿਆਦਾ ਹੋਣ ਕਾਰਨ ਕਰਕੇ ਆ ਸ਼ਾਫਟ ਜ਼ਿਆਦਾ ਖਰਾਬ ਕਰਦਾ ਤੇ ਬੈਰਿੰਗ ਜ਼ਿਆਦਾ ਖਰਾਬ ਕਰਦਾ। ਇਸੇ ਕਾਰਨ ਕਰਕੇ ਆਪਾਂ ਬੈਰਿੰਗ ਵੀ ਆਪਾਂ ਹੈਵੀ ਪਾ ਰਹੇ ਹਾਂ ਇਹਦੇ ਵਿੱਚ। ਤੇ ਆਓ ਕਰਦੇ ਹਾਂ ਬੈਰਿੰਗ ਦੀ ਫਿਟਿੰਗ। ਚਲੋ ਜੋ ਆਪਾਂ ਹੁੱਕਾ ਵੀ ਨਵਾਂ ਪਾਇਆ, ਬਿਲਕੁਲ ਸਵਰਾਜ ਕੰਪਨੀ ਦਾ ਜੈਨੂਨ ਆ। ਦੇਖੋ ਸਾਰਾ ਪਾਰਟ ਨੰਬਰ ਇਹਦੇ 'ਚ ਜੈਨੂਨ ਪਾ ਰਹੇ ਆ, ਕਿਉਂਕਿ ਆ ਪਹਿਲਾਂ ਸ਼ਾਫਟ ਕਿਸੇ ਦੀ ਦੇਸੀ ਪਾਈ ਹੋਈ ਸੀ, ਕਿਉਂਕਿ ਇਹ ਆ ਜਗ੍ਹਾ ਤੋਂ ਖਹਿੰਦੀ ਵੀ ਸੀ ਨਾਲ। ਆ ਦੇਖੋ ਆ ਜਗ੍ਹਾ ਤੋਂ ਘਿਸਦੀ ਸੀ ਨਾਲ, ਤੇ ਕਿਉਂਕਿ ਇਹ 'ਚ ਵਾਲ ਆਗਾ। ਬਾਕੀ ਸ਼ਾਫਟ ਆਪਾਂ ਕੱਢਤੀ। ਤੇ ਹੁਣ ਆਪਾਂ
ਬਾਕੀ sonalika ਦਾ ਗੇਅਰ ਆਪਣਾ ਫਿਟਿੰਗ ਹੋ ਚੁੱਕਿਆ, ਤੇ ਬਾਕੀ ਇਧਰ ਫੋਰਡ ਟਰੈਕਟਰ ਦਾ ਆਪਣਾ ਇੰਜਨ ਖੁੱਲ ਰਿਹਾ ਹੈਗਾ, ਕਿਉਂਕਿ ਇਹ ਟਰੈਕਟਰ ਵੀ ਆਪਾਂ ਮੋਡੀਫਾਈ ਕਰਨਾ, ਰੰਗ ਪੇਂਟ ਜੌਬ ਸਾਰੀ ਕਰਾਂਗੇ ਇਸ ਟਰੈਕਟਰ ਦੀ ਵੀ। ਬਾਕੀ ਇਸ ਤੋਂ ਬਾਅਦ ਇੱਕ ਨਾਟਕਰਾਂ ਵੀ ਆ ਰਿਹਾ ਆਪਾਂ ਇਹਨਾਂ ਦਾ ਟਰੈਕਟਰ, ਕਿਉਂਕਿ ਦੋ ਟਰੈਕਟਰ ਆਪਾਂ ਇਹਨਾਂ ਦੇ ਮੋਡੀਫਾਈ ਕਰਨੇ ਆ। ਸੋ ਆਪਣਾ ਫੋਰਡ ਵੀ ਖੁੱਲ ਚੁੱਕਿਆ ਹੈਗਾ, ਤੇ ਬਾਕੀ ਅੱਜ ਗੇਅਰ ਦੀ ਫਿਟਿੰਗ ਪ੍ਰੋਪਰ ਆਪਾਂ ਕਰ ਦਿਆਂਗੇ ਸੋਨਾਲੀਕਾ ਦੀ, ਤੇ ਫਿਰ ਇਸ ਤੋਂ ਬਾਅਦ ਆਪਾਂ ਥ੍ਰੀ ਸਪੀਡ ਵਾਲੇ ਗੇਅਰ ਦੀ ਵੀ ਫਿਟਿੰਗ ਕਰਾਂਗੇ ਅੱਜ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ, ਤੇ ਬਾਕੀ ਕਰਦੇ ਆ ਫੋਰਡ ਦਾ ਵੀ ਕੰਮ ਸਟਾਰਟ। ਬਾਕੀ ਫੋਰਡ ਦੇ ਵੀ ਆਪਣੇ ਵਲੌਗ ਆਉਣਗੇ, ਪਾਰਟ ਆਉਣਗੇ ਅੱਡ ਅੱਡ, ਤੇ ਜਰੂਰ ਦੇਖਿਓ। ਬਾਕੀ ਹਜੇ ਆਪਣੇ ਸੋਨਾਲੀਕਾ ਦੇ ਪਾਰਟ ਫਾਈਨਲ ਹੋ ਰਹੇ ਆ।
ਚਲ ਜੋ ਆਪਣਾ ਗੇਅਰ ਬਾਕਸ ਲੱਗ ਗਿਆ ਨਾਲ, ਤੇ ਬਾਕੀ ਇਸ ਤੋਂ ਬਾਅਦ ਆਪਾਂ ਟੈਂਕੀ ਵਗੈਰਾ ਦੀ ਕਰਦੇ ਆ ਫਿਟਿੰਗ। ਫਿਰ ਟੈਂਕੀ ਵਗੈਰਾ ਆਰਮੀ ਡੋਲ ਦੀ ਕਰਦੇ ਆ ਫਿਟਿੰਗ ਆਪਾਂ, ਤੇ ਪਾਈਪਾਂ ਸ਼ਾਈਪਾਂ ਆਪਾਂ ਅਗਲੀਆਂ ਬਣਾਉਂਦੇ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਥ੍ਰੀ ਸਪੀਡ ਵਾਲਾ ਗੇਅਰ ਲਾਵਾਂਗੇ।